ਮੇਰਾ ਨਾਂ ਸਿੰਮੀ ਹੈ ਤੇ ਮੇਰੀ ਉਮਰ 24 ਸਾਲ ਹੈ। ਮੇਰਾ ਵਿਆਹ ਇੱਕ ਬਹੁਤ ਹੀ ਤਕੜੇ ਘਰ ਦੇ ਪੁੱਤ ਨਾਲ ਹੋਇਆ ਸੀ, ਜਿਸ ਦਾ ਨਾਂ ਰੋਹਨ ਹੈ। ਮੇਰਾ ਘਰ ਵਾਲਾ ਵਿਦੇਸ਼ ਵਿੱਚ ਨੌਕਰੀ ਕਰਦਾ ਸੀ। ਇਸ ਕਰਕੇ ਮੇਰਾ ਜੇਠ ਹਮੇਸ਼ਾ ਪਰੇਸ਼ਾਨ ਹੀ ਰਹਿੰਦਾ। ਸੱਸ ਸਹੁਰੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮੇਰਾ ਜੇਠ ਤੇ ਮੇਰਾ ਘਰ ਵਾਲਾ ਬਸ ਦੋਨੋਂ ਹੀ ਜਣੇ ਸੀ। ਮੇਰਾ ਘਰ ਵਾਲਾ ਬਹੁਤ ਘੱਟ ਘਰ ਆਉਂਦਾ ਸੀ। ਸਿਰਫ ਵਿਆਹ ਲਈ ਘਰ ਆਇਆ ਸੀ ਤੇ ਫਿਰ ਕੁਝ ਦਿਨਾਂ ਲਈ ਫਿਰ ਸ਼ਹਿਰ ਜਾਣ ਦੀ ਤਿਆਰੀ ਕਰਨ ਲੱਗਾ ਸੀ। ਮੈਂ ਉਹਨਾਂ ਨੂੰ ਵਾਰ-ਵਾਰ ਕਿਹਾ ਕਿ ਤੁਹਾਡੇ ਬਿਨਾਂ ਮੇਰਾ ਦਿਲ ਨਹੀਂ ਲੱਗਣਾ, ਪਰ ਉਸ ਨੇ ਮੇਰੀ ਇੱਕ ਗੱਲ ਨਾ ਸੁਣੀ ਤੇ ਕੁਝ ਦਿਨਾਂ ਬਾਅਦ ਉਹ ਸ਼ਹਿਰ ਜਾਣ ਦੀ ਤਿਆਰੀ ਕਰਨ ਲੱਗ ਪਿਆ ਸੀ। ਜਦੋਂ ਕਿ ਉਹਨਾਂ ਦੇ ਜਾਣ ਤੋਂ ਪਹਿਲਾਂ ਅਸੀਂ ਇਕੱਠੇ ਬਹੁਤ ਹੀ ਚੰਗਾ ਸਮਾਂ ਬਿਤਾਇਆ ਸੀ। ਮੈਂ ਘਰ ਵਿੱਚ ਰਾਣੀਆਂ ਦੇ ਵਾਂਗ ਰਹਿੰਦੀ ਸੀ, ਪਰ ਮੇਰੇ ਮਾਂ-ਪਿਓ ਬਹੁਤ ਹੀ ਗਰੀਬ ਸੀ। ਇਸ ਲਈ ਜਦੋਂ ਰੋਹਨ ਦਾ ਰਿਸ਼ਤਾ ਮੇਰੇ ਲਈ ਆਇਆ ਤਾਂ ਮੇਰੇ ਮਾਂ-ਪਿਓ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਝੱਟ ਹਾਂ ਕਰ ਦਿੱਤੀ ਸੀ ਕਿ ਵੱਡੇ ਘਰ ਵਿੱਚ ਵਿਆਹ ਹੋਣਾ ਮੇਰੇ ਲਈ ਇੱਕ ਸੁਪਨੇ ਵਾਂਗ ਸੀ। ਅਗਲੇ ਦਿਨ ਰੋਹਨ ਨੇ ਕਿਹਾ ਕਿ ਵੀਰੇ, ਮੈਂ ਕੰਮ ਲਈ ਫੇਰ ਸ਼ਹਿਰ ਜਾ ਰਿਹਾ। ਮੇਰੇ ਜੇਠ ਨੇ ਉਸ ਨੂੰ ਕਿਹਾ ਕਿ ਜੇਕਰ ਤੂੰ ਕੁਝ ਦਿਨ ਹੋਰ ਰੁਕ ਜਾਂਦਾ ਤਾਂ ਮੈਨੂੰ ਖੁਸ਼ੀ ਹੁੰਦੀ। ਇਸ 'ਤੇ ਉਸ ਨੇ ਜਵਾਬ ਦਿੱਤਾ ਕਿ ਤੁਹਾਡੀ ਗੱਲ ਮੰਨ ਕੇ ਮੈਂ ਵਿਆਹ ਵੀ ਕਰਵਾ ਲਿਆ ਅਤੇ ਛੁੱਟੀ ਵੀ ਲੈ ਲਈ, ਪਰ ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਰ ਸਕਦਾ ਕਿਉਂਕਿ ਮੇਰਾ ਕੰਮ ਵੀ ਬਹੁਤ ਜ਼ਰੂਰੀ ਹੈ। ਮੇਰਾ ਕੰਮ ਮੇਰੇ ਬਿਨਾਂ ਨਹੀਂ ਚੱਲਦਾ। ਮੈਂ ਜੋ ਆਪਣਾ ਕੈਰੀਅਰ ਬਣਾਇਆ, ਉਸ ਨੂੰ ਇਸ ਤਰ੍ਹਾਂ ਖਰਾਬ ਨਹੀਂ ਕਰ ਸਕਦਾ। ਇਸ ਤੋਂ ਬਾਅਦ ਮੇਰਾ ਜੇਠ ਕੁਝ ਨਾ ਬੋਲਿਆ ਤੇ ਨਾਸ਼ਤਾ ਕਰਨ ਲੱਗਾ। ਅਗਲੇ 2 ਦਿਨਾਂ ਬਾਅਦ ਮੇਰਾ ਘਰ ਵਾਲਾ ਵਿਦੇਸ਼ ਚਲਾ ਗਿਆ ਸੀ ਤੇ ਮੇਰੇ ਘਰ ਵਾਲੇ ਦੇ ਜਾਣ ਤੋਂ ਬਾਅਦ ਘਰ ਦੇ ਵਿੱਚ ਬਿਲਕੁਲ ਚੁੱਪ ਛਾ ਗਈ ਸੀ। ਸ਼ਾਮ ਦਾ ਸਮਾਂ ਸੀ ਜਦੋਂ ਮੇਰਾ ਘਰ ਵਾਲਾ ਵਿਦੇਸ਼ ਚਲਾ ਗਿਆ ਅਤੇ ਹੁਣ ਇਸ ਵੱਡੇ ਘਰ ਵਿੱਚ ਮੈਂ ਤੇ ਮੇਰਾ ਜੇਠ ਹੀ ਰਹਿ ਗਏ ਸੀ। ਰੋਹਨ ਦੇ ਜਾਣ ਤੋਂ ਬਾਅਦ ਮੇਰਾ ਦਿਲ ਬਿਲਕੁਲ ਨਹੀਂ ਲੱਗਦਾ ਸੀ। ਮੈਂ ਸਾਰਾ ਦਿਨ ਉਦਾਸ ਰਹਿੰਦੀ, ਪਰ ਮੇਰੇ ਜੇਠ ਦੀਆਂ ਗੱਲਾਂ ਮੈਨੂੰ ਹੋਰ ਵੀ ਪਰੇਸ਼ਾਨ ਕਰ ਦਿੰਦੀਆਂ। ਇੱਕ ਦਿਨ ਮੈਂ ਫੋਨ ਦੇ ਉੱਤੇ ਉਹ ਆਪਣੇ ਦੋਸਤ ਨਾਲ ਗੱਲ ਕਰਦੇ ਸੁਣੇ ਤਾਂ ਉਹ ਕਹਿ ਰਹੇ ਸੀ ਕਿ ਇੰਨੀ ਵੱਡੀ ਹਵੇਲੀ ਦਾ ਮਾਲਕ ਹਾਂ, ਪਰ ਹੁਣ ਇਕੱਲਾਪਨ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਫੋਨ 'ਤੇ ਸ਼ਾਇਦ ਉਹਨਾਂ ਦਾ ਕੋਈ ਦੋਸਤ ਸੀ। ਉਸਨੇ ਕਿਹਾ ਕਿ ਤੂੰ ਵਿਆਹ ਕਿਉਂ ਨਹੀਂ ਕਰਵਾ ਲੈਂਦਾ? ਹੁਣ ਤੇਰੀ ਉਮਰ ਹੀ ਕਿੰਨੀ ਹੋਈ ਹੈ, ਬਸ 50 ਸਾਲਾਂ ਦੀ ਹੈ। ਤੈਨੂੰ ਵੀ ਹੱਕ ਹੈ ਆਪਣੀ ਜ਼ਿੰਦਗੀ ਜੀਣ ਦਾ। ਤੇਰਾ ਫਰਜ਼ ਸੀ ਰੋਹਨ ਦੀ ਜ਼ਿੰਦਗੀ ਸੈੱਟ ਕਰਨ ਦਾ, ਉਹ ਤੂੰ ਕਰ ਦਿੱਤੀ। ਮੇਰੇ ਜੇਠ ਨੇ ਕਿਹਾ, ਹਾਂ, ਤੂੰ ਬਿਲਕੁਲ ਸਹੀ ਕਹਿ ਰਿਹਾ। ਹੁਣ ਮੇਰੇ ਤੋਂ ਸਹਿਣ ਨਹੀਂ ਹੁੰਦਾ। ਇੰਨਾ ਸਮਾਂ ਮਾਂ ਪੁੱਤ ਲਈ ਕੱਢਿਆ, ਪਰ ਹੁਣ ਮੈਂ ਆਪਣੀ ਜ਼ਿੰਦਗੀ ਸੰਵਾਰਨਾ ਚਾਹੁੰਦਾ। ਮੈਂ ਵੀ ਵਿਆਹ ਕਰ ਲਾਂਗਾ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਮੇਰੇ ਸਿਰ 'ਤੇ ਜਿਵੇਂ ਬਿਜਲੀ ਡਿੱਗ ਗਈ ਹੋਵੇ ਕਿ ਮੇਰਾ ਜੇਠ ਵਿਆਹ ਕਰਨਾ ਚਾਹੁੰਦਾ। ਜੇਕਰ ਇਸ ਘਰ ਵਿੱਚ ਜਠਾਣੀ ਆ ਗਈ ਤਾਂ ਮੇਰਾ ਕੀ ਹੋਊਗਾ? ਮੈਂ ਤਾਂ ਇਸ ਹਵੇਲੀ ਦੀ ਰਾਣੀ ਬਣ ਗਈ ਹਾਂ, ਪਰ ਜੇਕਰ ਹੋਰ ਕੋਈ ਔਰਤ ਆ ਗਈ ਤਾਂ ਮੈਂ ਇਸ ਜ਼ਿੰਦਗੀ ਵਿੱਚ ਕੀ ਕਰੂੰਗੀ? ਉਹ ਤਾਂ ਮੈਨੂੰ ਨੌਕਰਾਣੀ ਬਣਾ ਕੇ ਰੱਖ ਦੂਗੀ। ਕਾਫੀ ਸਮੇਂ ਤੱਕ ਮੈਂ ਸੋਚਦੀ ਰਹੀ ਕਿ ਹੁਣ ਮੈਂ ਕੀ ਕਰਾਂ। ਜੇਕਰ ਮੇਰੇ ਜੇਠ ਨੇ ਵਿਆਹ ਕਰਵਾ ਲਿਆ ਤਾਂ ਮੇਰੇ ਹੱਥੋਂ ਸਭ ਕੁਝ ਚਲਾ ਜਾਣਾ।
ਤਾਂ ਹਮੇਸ਼ਾ ਮੈਂ ਇੱਥੇ ਨੌਕਰਾਂ ਵਾਂਗ ਰਹਿ ਜਾਣਾ। ਮੈਂ ਚਾਹੁੰਦੀ ਸੀ ਕਿ ਉਹ ਵਿਆਹ ਨਾ ਕਰੇ। ਜਿਵੇਂ ਹੀ ਰਾਤ ਹੋਈ, ਮੈਂ ਦੁੱਧ ਦਾ ਗਲਾਸ ਲਿੱਤਾ ਅਤੇ ਉਹਨਾਂ ਦੇ ਕਮਰੇ ਵਿੱਚ ਦੇਣ ਗਈ। ਦਰਵਾਜ਼ਾ ਖੜਕਾਉਂਦੇ ਹੋਏ ਕਿਹਾ, "ਵੀਰ ਜੀ, ਦੁੱਧ ਆ।" ਤਾਂ ਉਹਨਾਂ ਨੇ ਕਿਹਾ, "ਆ ਜਾ ਸਿੰਮੀ, ਅੰਦਰ ਆ ਜਾ।" ਮੈਂ ਉਹਨਾਂ ਨੂੰ ਦੁੱਧ ਦਿੱਤਾ ਤੇ ਮੁੜ ਆ ਗਈ ਸੀ। ਥੋੜ੍ਹੇ ਸਮੇਂ ਬਾਅਦ ਮੈਂ ਸੁਣਿਆ ਕਿ ਮੇਰਾ ਜੇਠ ਮੇਰੇ ਘਰ ਵਾਲੇ ਰੋਹਨ ਨਾਲ ਗੱਲ ਕਰ ਰਿਹਾ ਸੀ ਅਤੇ ਉਹ ਕਹਿ ਰਿਹਾ ਸੀ ਕਿ ਮੈਂ ਵਿਆਹ ਕਰਨਾ ਚਾਹੁੰਦਾ ਅਤੇ ਮੇਰੇ ਘਰ ਵਾਲੇ ਨੇ ਵੀ ਉਸ ਨੂੰ ਪਤਾ ਨਹੀਂ ਕੀ ਕਿਹਾ। ਉਸ ਨੇ ਕਿਹਾ ਕਿ ਮੈਂ ਬਹੁਤ ਖੁਸ਼ ਹਾਂ, ਮੈਂ ਵੀ ਚਾਹੁੰਦਾ ਕਿ ਮੇਰੇ ਨਾਲ ਕੋਈ ਰਵੇ, ਮੇਰਾ ਧਿਆਨ ਰੱਖੇ। ਰੋਹਨ ਨੇ ਹੈਰਾਨ ਹੁੰਦੇ ਹੋਏ ਕਿਹਾ ਕਿ ਵੀਰੇ, ਤੁਸੀਂ ਮੈਨੂੰ ਇਹ ਸਭ ਕੁਝ ਦੱਸਣ ਲਈ ਫੋਨ ਕਰ ਰਹੇ ਹੋ? ਮੈਂ ਬਹੁਤ ਬਿਜ਼ੀ ਹਾਂ, ਤੁਸੀਂ ਜੋ ਕਰਨਾ ਚਾਹੁੰਦੇ ਹੋ ਕਰ ਲਓ। ਪਰ ਇਹ ਕਹਿ ਕੇ ਉਸ ਨੇ ਫੋਨ ਕੱਟ ਦਿੱਤਾ ਸੀ। ਹੁਣ ਮੇਰਾ ਜੇਠ ਕੀ ਸੋਚ ਰਿਹਾ ਸੀ, ਇਹ ਮੈਂ ਨਹੀਂ ਜਾਣਦੀ ਸੀ, ਪਰ ਇਹ ਗੱਲ ਸਾਫ਼ ਸੀ ਕਿ ਜੇਕਰ ਇਹ ਗੱਲਾਂ ਇਸੇ ਤਰ੍ਹਾਂ ਚੱਲਦੀਆਂ ਰਹੀਆਂ ਤਾਂ ਉਸ ਨੇ ਛੇਤੀ ਵਿਆਹ ਕਰਵਾ ਲੈਣਾ ਸੀ ਤੇ ਇਸ ਘਰ ਵਿੱਚ ਕੋਈ ਹੋਰ ਔਰਤ ਆ ਜਾਣੀ ਸੀ ਅਤੇ ਫਿਰ ਮੇਰੀ ਰਾਣੀ ਵਰਗੀ ਜ਼ਿੰਦਗੀ ਖਤਮ ਹੋ ਜਾਣੀ ਸੀ। ਰੋਹਨ ਤਾਂ ਮੇਰੇ ਵੱਲ ਪਹਿਲਾਂ ਹੀ ਧਿਆਨ ਨਹੀਂ ਦਿੰਦਾ ਸੀ। ਜੇਕਰ ਮੇਰੇ ਜੇਠ ਨੇ ਵੀ ਵਿਆਹ ਕਰਵਾ ਲਿਆ ਤਾਂ ਮੇਰੇ ਕੋਲ ਤਾਂ ਕੋਈ ਸਹਾਰਾ ਹੀ ਨਹੀਂ ਰਹਿਣਾ। ਮੈਂ ਫੈਸਲਾ ਕੀਤਾ ਕਿ ਮੈਨੂੰ ਹੀ ਕੁਝ ਕਰਨਾ ਪੈਣਾ। ਉਸੇ ਸਮੇਂ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ। ਮੈਂ ਜਾਣਬੁੱਝ ਕੇ ਰਸੋਈ ਵਿੱਚ ਜਾ ਕੇ ਪਾਣੀ ਦੀ ਬੋਤਲ ਚੱਕੀ ਤੇ ਰਸੋਈ ਵਿੱਚ ਡਿੱਗ ਗਈ ਅਤੇ ਜ਼ੋਰ-ਜ਼ੋਰ ਦੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮੇਰੀ ਆਵਾਜ਼ ਸੁਣ ਕੇ ਮੇਰਾ ਜੇਠ ਭੱਜ ਕੇ ਆਇਆ ਤੇ ਕਹਿਣ ਲੱਗਾ, "ਸਿੰਮੀ, ਕੀ ਹੋਇਆ?" ਮੈਂ ਬਹੁਤ ਹੀ ਦੁਖੀ ਆਵਾਜ਼ ਵਿੱਚ ਕਿਹਾ ਕਿ ਪਤਾ ਨਹੀਂ ਮੈਂ ਕਿੱਦਾਂ ਫਿਸਲ ਗਈ। ਮੇਰਾ ਪੈਰ ਤਿਲਕ ਗਿਆ। ਮੈਂ ਤਾਂ ਬਸ ਪਾਣੀ ਲੈਣ ਆਈ ਸੀ। ਮੇਰੇ ਜੇਠ ਨੇ ਮੈਨੂੰ ਰੋਂਦੇ ਵੇਖਿਆ, ਉਸੇ ਸਮੇਂ ਆਪਣੀ ਗੋਦੀ ਵਿੱਚ ਚੁੱਕ ਕੇ ਮੈਨੂੰ ਮੇਰੇ ਕਮਰੇ ਵਿੱਚ ਲੈ ਕੇ ਗਿਆ ਅਤੇ ਮੈਂ ਬੈੱਡ 'ਤੇ ਠੀਕ ਤਰ੍ਹਾਂ ਲੰਮੀ ਵੀ ਨਹੀਂ ਪਾ ਰਹੀ ਸੀ। ਮੇਰੇ ਜੇਠ ਨੇ ਆਪਣਾ ਸਹਾਰਾ ਦੇ ਕੇ ਮੈਨੂੰ ਬੈੱਡ 'ਤੇ ਪਾ ਦਿੱਤਾ ਅਤੇ ਕਹਿਣ ਲੱਗੇ ਕਿ ਸਿੰਮੀ, ਮੈਂ ਡਾਕਟਰ ਨੂੰ ਫੋਨ ਕਰਦਾ। ਮੈਂ ਉਹਨਾਂ ਨੂੰ ਕਿਹਾ ਕਿ ਜੇਠ ਜੀ, ਇੰਨੀ ਰਾਤ ਨੂੰ ਡਾਕਟਰ ਨੂੰ ਬੁਲਾਉਣ ਦੀ ਕੀ ਲੋੜ ਆ? ਮੇਰੇ ਡਰਾਰ 'ਚ ਮਾਲਿਸ਼ ਦੀ ਦਵਾਈ ਪਈ ਆ, ਤੁਸੀਂ ਮੈਨੂੰ ਕੱਢ ਕੇ ਦੇ ਦਿਓ, ਮੈਂ ਆਪੇ ਲਾ ਲਾਂਗੀ। ਮੇਰੇ ਜੇਠ ਨੇ ਮੈਨੂੰ ਦਵਾਈ। ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਪਿੱਠ ਵਿੱਚ ਬਹੁਤ ਦਰਦ ਆ, ਜਿਸ ਦੇ ਕਰਕੇ ਮੈਂ ਦਵਾਈ ਨਹੀਂ ਲਾ ਪਾ ਰਹੀ, ਕੀ ਤੁਸੀਂ ਮੇਰੀ ਮਦਦ ਕਰੋਗੇ? ਜਦੋਂ ਉੱਠਣ ਲੱਗੇ ਤਾਂ ਮੈਂ ਉਹਨਾਂ ਦਾ ਹੱਥ ਫੜ ਕੇ ਉਹਨਾਂ ਨੂੰ ਰੋਕ ਲਿਆ ਸੀ ਤੇ ਕਿਹਾ ਕਿ ਮੈਂ ਜਾਣਦੀ ਹਾਂ ਕਿ ਤੁਸੀਂ ਇਕੱਲੇਪਨ ਤੋਂ ਥੱਕ ਗਏ ਹੋ, ਜਿਵੇਂ ਕਿ ਮੈਂ ਇਕੱਲਾਪਣ ਮਹਿਸੂਸ ਕਰਦੀ ਹਾਂ ਤੇ ਉਵੇਂ ਤੁਸੀਂ ਮਹਿਸੂਸ ਕਰਦੇ ਹੋਵੋਗੇ। ਰੋਹਨ ਨੂੰ ਗਏ ਹੋਏ 2 ਹਫ਼ਤੇ ਹੋ ਗਏ ਨੇ ਤੇ ਉਹ ਮੇਰੇ ਨਾਲ ਠੀਕ ਤਰ੍ਹਾਂ ਗੱਲ ਵੀ ਨਹੀਂ ਕਰਦਾ। ਤੁਸੀਂ ਸਮਝ ਰਹੇ ਹੋ ਨਾ? ਉਹ ਥੋੜ੍ਹੇ ਸਮੇਂ ਵਿੱਚ ਚੁੱਪ ਰਹੇ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਇਕੱਲੇਪਨ ਨੂੰ ਦੂਰ ਕਰਨ ਲਈ ਕੁਝ ਨਾ ਕੁਝ ਤਾਂ ਕਰਨਾ ਚਾਹੀਦਾ ਹੈ। ਮੈਂ ਉਹਨਾਂ ਨੂੰ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਨਹੀਂ ਪਤਾ ਤੂੰ ਮੈਨੂੰ ਕੀ ਵਿਖਾਇਆ, ਜੋ ਮੈਂ ਸਾਲਾਂ ਤੋਂ ਚਾਹ ਰਿਹਾ ਸੀ ਅੱਜ ਤੂੰ ਮੈਨੂੰ ਨਾ ਰੋਕ। ਇਹ ਕਹਿੰਦੇ ਹੋਏ ਉਹਨਾਂ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸੀ। ਉਮਰ ਚਾਹੇ ਉਹਨਾਂ ਦੀ ਜ਼ਿਆਦਾ ਸੀ, ਪਰ ਆਪਣੇ ਭਰਾ ਨਾਲੋਂ ਹਾਲੇ ਵੀ ਤਾਕਤਵਰ ਸੀ ਤੇ ਮਜ਼ਬੂਤ ਸੀ। ਇੰਨਾ ਮਜ਼ਬੂਤ ਤਾਂ ਉਹਨਾਂ ਦਾ ਆਪਣਾ ਭਰਾ ਵੀ ਨਹੀਂ ਸੀ। ਇਸ ਗੱਲ ਤੋਂ ਮੈਨੂੰ ਅਹਿਸਾਸ ਹੋਇਆ। ਕੁਝ ਸਮੇਂ ਬਾਅਦ ਮੇਰਾ ਜੇਠ ਕਹਿਣ ਲੱਗਾ ਕਿ ਤੂੰ ਜਾਣਦੀ ਐਂ, ਮੈਂ ਸਾਲਾਂ ਤੋਂ ਇਸ ਇਕੱਲੇਪਨ ਤੋਂ ਪਰੇਸ਼ਾਨ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਆਉਣਗੀਆਂ, ਪਰ ਤੇਰੇ ਨਾਲ ਲੱਗਦਾ ਕਿ ਹੁਣ ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਊਗੀ। ਹੁਣ ਮੈਨੂੰ ਵਿਆਹ ਕਰਾਉਣ ਦੀ ਕੋਈ ਲੋੜ ਨਹੀਂ। ਉਹਨਾਂ ਦੀ ਇਹ ਗੱਲ ਸੁਣ ਕੇ ਮੈਨੂੰ ਸੁੱਖ ਦਾ ਸਾਹ ਆਇਆ ਸੀ ਤੇ ਮੇਰਾ ਦਿਲ ਟਿਕਿਆ ਸੀ। ਹੁਣ ਮੈਨੂੰ ਇਸ ਘਰ ਵਿੱਚ ਆਪਣੀ ਜਗ੍ਹਾ ਖੋਹਣ ਦਾ ਕੋਈ ਡਰ ਨਹੀਂ ਸੀ। ਮੇਰੇ ਜੇਠ ਨੇ ਮੈਨੂੰ ਕਿਹਾ, ਸਿੰਮੀ, ਮੇਰੀ ਤਿਜੋਰੀ ਵਿੱਚ ਤੈਨੂੰ ਪਤਾ ਕੀ ਆ? ਮੈਂ ਤੈਨੂੰ ਸਭ ਕੁਝ ਵਿਖਾਉਣਾ। ਉਹ ਮੈਨੂੰ ਪੁਰਾਣੀ ਅਲਮਾਰੀ ਕੋਲ ਲੈ ਗਏ, ਜਿਸ ਦੇ ਵਿੱਚ ਬਹੁਤ ਸਾਰੇ ਪੈਸੇ ਸੀ। ਇੰਨੇ ਪੈਸੇ ਤਾਂ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਵੇਖੇ ਨਹੀਂ ਸੀ। ਮੇਰੇ ਜੇਠ ਨੇ ਮੈਨੂੰ ਕਿਹਾ ਕਿ ਇਹ ਦੌਲਤ ਮੇਰੇ ਦਾਦਾ ਜੀ ਦੇ ਸਮੇਂ ਤੋਂ ਚੱਲੀ ਆ ਰਹੀ ਹੈ ਅਤੇ ਉਹ ਇਸ ਪਿੰਡ ਦੇ ਬਹੁਤ ਤਕੜੇ ਜ਼ਿਮੀਂਦਾਰ ਸੀ, ਪਰ ਉਹਨਾਂ ਨੇ ਕਦੇ ਇਸ ਗੱਲ ਨੂੰ ਕਿਸੇ ਦੇ ਸਾਹਮਣੇ ਨਹੀਂ ਕਿਹਾ। ਉਹ ਨਹੀਂ ਚਾਹੁੰਦੇ ਸੀ ਕਿ ਸਾਡੇ ਦੁਸ਼ਮਣ ਬਣਨ। ਮੈਂ ਸੋਚਿਆ ਕਿ ਚੰਗਾ ਹੋਇਆ ਮੈਂ ਆਪਣੇ ਜੇਠ ਨੂੰ ਸਹੀ ਸਮੇਂ 'ਤੇ ਆਪਣੇ ਹੱਕ ਵਿੱਚ ਕਰ ਲਿਆ ਸੀ। ਨਹੀਂ ਤਾਂ ਇਹ ਸਭ ਕੁਝ ਮੇਰੇ ਹੱਥੋਂ ਚਲਾ ਜਾਣਾ ਸੀ ਤੇ ਮੈਂ ਨੌਕਰਾਣੀ ਬਣ ਕੇ ਰਹਿ ਜਾਣਾ ਸੀ। ਹੁਣ ਮੈਂ ਤੇ ਮੇਰਾ ਜੇਠ ਸਾਰਾ ਦਿਨ ਇਕੱਠੇ ਰੂਮ ਵਿੱਚ ਰਹਿੰਦੇ। ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਆ ਗਈਆਂ ਸੀ ਤੇ ਹੁਣ ਮੈਂ ਪਹਿਲਾਂ ਵਾਂਗ ਉਦਾਸ ਨਹੀਂ ਰਹਿੰਦੀ ਸੀ, ਸਗੋਂ ਜ਼ਿਆਦਾ ਖੁਸ਼ ਰਹਿਣ ਲੱਗੀ ਸੀ। ਉਹ ਵੀ ਮੇਰੀ ਸੰਗਤ ਪਾ ਕੇ ਬੜੇ ਖੁਸ਼ ਰਹਿੰਦੇ ਸੀ। ਹੁਣ ਸਭ ਕੁਝ ਮੇਰੀ ਸੋਚ ਦੇ ਅਨੁਸਾਰ ਚੱਲ ਰਿਹਾ ਸੀ। ਰੋਹਨ ਨੇ ਆਪਣੇ ਕੰਮ ਵਿੱਚ ਆਪਣੇ ਆਪ ਨੂੰ ਇੰਨਾ ਬਿਜ਼ੀ ਕਰ ਲਿਆ ਸੀ ਕਿ ਉਸ ਨੂੰ ਮੇਰੀ ਕੋਈ ਪਰਵਾਹ ਹੀ ਨਹੀਂ ਸੀ, ਨਾ ਹੀ ਉਸ ਨੂੰ ਸਾਡੀ ਦੁਨੀਆ ਤੋਂ ਕੋਈ ਮਤਲਬ ਸੀ। ਮੇਰੇ ਜੇਠ ਨੇ ਮੈਨੂੰ ਉਹ ਖੁਸ਼ੀ ਦਿੱਤੀ ਜੋ ਮੈਂ ਚਾਹੁੰਦੀ ਸੀ। ਮੈਂ ਤੇ ਮੇਰਾ ਜੇਠ ਸਾਰਾ ਦਿਨ ਕਮਰੇ ਵਿੱਚ ਰਹਿੰਦੇ, ਕਦੋਂ ਸਵੇਰ ਹੁੰਦੀ, ਕਦੋਂ ਸ਼ਾਮ, ਇਹ ਪਤਾ ਹੀ ਨਾ ਲੱਗਦਾ ਅਤੇ ਜ਼ਿੰਦਗੀ ਵਧੀਆ ਲੰਘ ਰਹੀ ਸੀ। ਮੇਰੇ ਜੇਠ ਨੇ ਕਿਹਾ ਕਿ ਸਿੰਮੀ, ਇੰਨੀ ਚੰਗੀ ਜ਼ਿੰਦਗੀ ਮੈਂ ਕਦੇ ਸੋਚੀ ਨਹੀਂ ਸੀ। ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਬਦਲ ਗਈ। ਮੈਂ ਇਸ ਘਰ ਵਿੱਚ ਰਾਣੀ ਬਣ ਗਈ ਸੀ। ਨਾ ਹੀ ਮੈਨੂੰ ਚਿੰਤਾ ਸੀ ਤੇ ਨਾ ਹੀ ਮੈਨੂੰ ਕੋਈ ਕਮੀ। ਕੁਝ ਦਿਨ ਬਾਅਦ ਮੈਨੂੰ ਮਹਿਸੂਸ ਹੋਣ ਲੱਗਾ ਕਿ ਮੇਰੇ ਸਰੀਰ ਵਿੱਚ ਕੁਝ ਬਦਲਾਵ ਹੋ ਰਹੇ ਨੇ ਅਤੇ ਮੇਰੀ ਤਬੀਅਤ ਵੀ ਹੁਣ ਸਹੀ ਨਹੀਂ ਰਹਿੰਦੀ ਸੀ। ਮੈਨੂੰ ਉਲਟੀਆਂ ਬਹੁਤ ਆਉਂਦੀਆਂ ਸੀ। ਉਸੇ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਮਾਂ ਬਣਨ ਵਾਲੀ ਹਾਂ। ਮੈਂ ਬਹੁਤ ਖੁਸ਼ ਸੀ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਬੱਚਾ ਕਿਸ ਦਾ ਸੀ। ਮੇਰੇ ਜੇਠ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਕੁਝ ਦਿਨਾਂ ਤੋਂ ਬਦਲਿਆ ਦੇਖ ਰਿਹਾ ਹਾਂ। ਮੈਂ ਉਹਨਾਂ ਨੂੰ ਹਿੰਮਤ ਕਰਕੇ ਇਹ ਗੱਲ ਦੱਸੀ ਤਾਂ ਕੁਝ ਚਿਰ ਤਾਂ ਚੁੱਪ ਰਹੇ, ਫਿਰ ਹੱਸਦੇ ਕਹਿਣ ਲੱਗੇ, ਸਿੰਮੀ, ਇਹ ਬੱਚਾ ਮੇਰਾ, ਮੈਨੂੰ ਤੇਰੇ 'ਤੇ ਪੂਰਾ ਭਰੋਸਾ। ਹੁਣ ਅਸੀਂ ਇਸ ਨੂੰ ਕਿਸ ਤਰ੍ਹਾਂ ਦੁਨੀਆ ਤੋਂ ਲੁਕਾ ਕੇ ਰੱਖ ਸਕਦੇ ਹਾਂ?
ਇਹ ਸਾਨੂੰ ਸੋਚਣਾ ਪੈਣਾ। ਮੈਨੂੰ ਵੀ ਹੁਣ ਸਮਝ ਆ ਗਿਆ ਸੀ ਕਿ ਸਾਡੀ ਰਿਸ਼ਤੇ ਵਿੱਚ ਸੱਚਾਈ ਨੂੰ ਸਮਝਾਉਣਾ ਤੇ ਲੁਕਾਉਣਾ ਔਖਾ ਨਹੀਂ ਸੀ। ਇੱਕ ਦਿਨ ਅਚਾਨਕ ਰੋਹਨ ਘਰ ਆ ਗਿਆ ਅਤੇ ਮੇਰੇ ਮਾਂ ਬਣਨ ਦੀ ਗੱਲ ਉਸ ਨੂੰ ਪਤਾ ਲੱਗੀ। ਉਹ ਸੁਣ ਕੇ ਹੈਰਾਨ ਰਹਿ ਗਿਆ ਸੀ। ਉਸ ਨੇ ਸ਼ੱਕ ਕਰਦੇ ਹੋਏ ਮੈਨੂੰ ਪੁੱਛਿਆ ਕਿ ਬੱਚਾ ਕਿਸ ਦਾ ਹੈ ਤੇ ਮੈਂ ਘਬਰਾਉਂਦੇ ਹੋਏ ਉਸ ਨੂੰ ਕਹਿ ਦਿੱਤਾ ਸੀ ਕਿ ਤੁਹਾਡਾ ਹੀ ਬੱਚਾ ਹੈ, ਪਰ ਉਸ ਨੂੰ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੇਰਾ ਜੇਠ ਵੀ ਚੁੱਪਚਾਪ ਖੜ੍ਹਾ ਸਾਡੀਆਂ ਗੱਲਾਂ ਸੁਣ ਰਿਹਾ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚੋਂ ਉਹ ਸੱਚ ਛੁਪਿਆ ਹੋਇਆ ਸੀ ਜੋ ਸਾਰਿਆਂ ਦੇ ਸਾਹਮਣੇ ਆ ਸਕਦਾ ਸੀ। ਅਤੇ ਰੋਹਨ ਨੇ ਅਚਾਨਕ ਮੇਰੇ ਜੇਠ ਨੂੰ ਵੇਖਿਆ ਤੇ ਕਿਹਾ ਕਿ ਤੁਸੀਂ ਦੱਸੋ ਕਿ ਤੁਹਾਨੂੰ ਇਸ ਬਾਰੇ ਵਿੱਚ ਕੁਝ ਪਤਾ ਹੈ? ਮੇਰਾ ਜੇਠ ਕੁਝ ਸਮੇਂ ਤੱਕ ਤਾਂ ਚੁੱਪ ਰਿਹਾ ਤੇ ਫਿਰ ਕਹਿਣ ਲੱਗਾ ਕਿ ਰੋਹਨ, ਜੋ ਸੱਚ ਹੈ ਮੈਂ ਉਹ ਤੈਨੂੰ ਦੱਸਣਾ ਚਾਹੁੰਦਾ ਹਾਂ। ਜੋ ਸੱਚ ਹੈ ਉਹ ਤੈਨੂੰ ਦੱਸਣਾ ਬਹੁਤ ਜ਼ਰੂਰੀ ਹੈ। ਇਹ ਬੱਚਾ ਤੇਰਾ ਨਹੀਂ, ਮੇਰਾ। ਇਹ ਸੁਣ ਕੇ ਰੋਹਨ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਉਹ ਬਹੁਤ ਗੁੱਸੇ ਵਿੱਚ ਸੀ ਅਤੇ ਗੁੱਸੇ ਦੇ ਵਿੱਚ ਉਸਨੇ ਮੈਨੂੰ ਬਹੁਤ ਕੁਝ ਕਿਹਾ ਤੇ ਹਮੇਸ਼ਾ ਲਈ ਸਾਨੂੰ ਛੱਡ ਕੇ ਵਿਦੇਸ਼ ਚਲਾ ਗਿਆ। ਹੁਣ ਮੈਂ ਤੇ ਮੇਰਾ ਜੇਠ ਆਪਣੀ ਜ਼ਿੰਦਗੀ ਨੂੰ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਚਾਹੁੰਦੇ ਸੀ ਅਤੇ ਉਸ ਦੇ ਜਾਣ ਤੋਂ ਬਾਅਦ ਮੈਂ ਤੇ ਮੇਰੇ ਜੇਠ ਨੇ ਆਪਣੇ ਬੱਚੇ ਦੀ ਪਰਵਰਿਸ਼ ਕਰਨ ਦਾ ਫੈਸਲਾ ਲੈ ਲਿਆ ਸੀ। ਹੁਣ ਮੈਂ ਇਸ ਘਰ ਦੀ ਮਾਲਕਣ ਬਣ ਗਈ ਸੀ ਅਤੇ ਮੇਰੇ ਜੇਠ ਨੇ ਵੀ ਮੈਨੂੰ ਪੂਰਾ ਪਿਆਰ ਦਿੱਤਾ ਸੀ ਤੇ ਪੂਰੇ ਹੱਕ ਨਾਲ ਅਪਣਾ ਲਿਆ ਸੀ। ਹੁਣ ਸਾਡਾ ਰਿਸ਼ਤਾ ਹੋਰ ਵੀ ਜ਼ਿਆਦਾ ਮਜ਼ਬੂਤ ਹੋ ਗਿਆ ਸੀ। ਮੈਂ ਸੋਚਿਆ ਸੀ ਕਿ ਸ਼ਾਇਦ ਇਹੀ ਮੇਰੀ ਕਿਸਮਤ ਵਿੱਚ ਸੀ। ਹੁਣ ਮੈਂ ਇਸ ਘਰ ਦੀ ਰਾਣੀ ਬਣ ਕੇ ਰਹਾਂਗੀ। ਹੁਣ ਮੇਰੇ ਤੇ ਮੇਰੇ ਬੱਚੇ ਨਾਲ ਮੇਰੇ ਜੇਠ ਦੀ ਸਾਰੀ ਦੌਲਤ ਵੀ ਮੇਰੀ ਹੋ ਗਈ ਸੀ। ਇਸ ਤਰ੍ਹਾਂ ਮੇਰੇ ਤੇ ਮੇਰੇ ਜੇਠ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆ ਗਿਆ ਸੀ, ਜਿਸ ਦੇ ਵਿੱਚ ਹੁਣ ਕੋਈ ਰੁਕਾਵਟ ਨਹੀਂ ਸੀ। ਦੋਸਤੋ, ਇਹ ਕਹਾਣੀ ਸਾਨੂੰ ਕੀ ਸੀਖ ਦਿੰਦੀ ਆ ਕਿ ਕਦੇ-ਕਦੇ ਹਾਲਾਤ ਤੇ ਇਕੱਲਾਪਣ ਇਨਸਾਨ ਨੂੰ ਇਸ ਤਰ੍ਹਾਂ ਦੇ ਫੈਸਲੇ ਲੈਣ ਲਈ ਮਜਬੂਰ ਕਰ ਦਿੰਦਾ, ਜੋ ਕਿ ਸਹੀ ਅਤੇ ਗਲਤ ਤੋਂ ਬਹੁਤ ਦੂਰ ਹੁੰਦੇ ਨੇ ਅਤੇ ਰਿਸ਼ਤਿਆਂ ਦੀ ਡੂੰਘਾਈ ਅਤੇ ਮਨ ਦੀਆਂ ਉਲਝਣਾਂ ਸਾਨੂੰ ਇੱਕ ਅਲੱਗ ਹੀ ਰਾਹ ਵਿੱਚ ਲੈ ਜਾਂਦੀਆਂ ਨੇ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਅਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ। ਆਪਾਂ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਦਿਲੋਂ ਧੰਨਵਾਦ ਜੀ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।